ਸਨ। ਔਰ ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦਾ ਵਿਆਹ ਪੁਰਬ ਹੈ ਜੀ। ਅੱਜ ਦੇ ਦਿਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦਾ ਮਾਤਾ ਸੁਲੱਖਣੀ ਜੀ ਦੇ ਨਾਲ ਵਿਆਹ ਹੋਇਆ ਸੀ। ਔਰ ਇਹ ਵਿਆਹ ਦੇ ਪਿੱਛੇ ਕਿਵੇਂ ਇਹਨਾਂ ਦਾ ਵਿਆਹ ਹੋਇਆ, ਕਿਵੇਂ ਇਹਨਾਂ ਦਾ ਰਿਸ਼ਤਾ ਹੋਇਆ, ਕੀ ਹੋਇਆ ਸਾਰਾ ਕੁਝ, ਆਓ ਆਪਾਂ ਇਹਦੇ ਬਾਰੇ ਵਿਚਾਰ ਕਰਦੇ ਹਾਂ। ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦਾ ਸਹੁਰਾ ਪਿੰਡ ਹੈ ਨਾ ਜੀ ਜਿਹੜਾ, ਉਹ ਹੈ ਬਟਾਲਾ, ਪੰਜਾਬ ਦੇ ਅੰਦਰ ਪੈਂਦਾ ਬਟਾਲਾ। ਔਰ ਇਹ ਬਟਾਲਾ ਪਿੰਡ ਹੋਂਦ ਦੇ ਵਿੱਚ ਕਦੋਂ ਆਇਆ, ਸੁਣਿਓ ਧਿਆਨ ਨਾਲ। ਇਹ ਬਟਾਲਾ ਪਿੰਡ ਹੋਂਦ ਦੇ ਵਿੱਚ ਕਦੋਂ ਆਇਆ? ਲਾਹੌਰ ਦੇ ਰਹਿਣ ਵਾਲੇ ਰਾਮਦੇਵ, ਇੱਕ ਰਾਮਦੇਵ ਭੱਟੀ ਜੀ ਨੇ, ਉਹ ਰਾਮਦੇਵ ਭੱਟੀ ਜੀ ਰਾਏ ਬੁਲਾਰ ਦੇ ਰਿਸ਼ਤੇਦਾਰ ਨੇ, ਚਾਚੇ ਤਾਇਆਂ ਚੋਂ। ਜਿਹੜੇ ਰਾਏ ਬੁਲਾਰ ਜੀ ਨੇ ਨਾ, ਜਿਨ੍ਹਾਂ ਕੋਲ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੇ ਪਿਤਾ ਜੀ ਮਹਿਤਾ ਕਾਲੂ ਜੀ ਪਟਵਾਰੀ ਦਾ ਕੰਮ ਕਰਦੇ ਨੇ। ਇਹ ਰਾਮਦੇਵ ਭੱਟੀ ਜੀ ਇਹਨਾਂ ਦੇ ਰਿਸ਼ਤੇਦਾਰ ਨੇ, ਆਪਸ ਦੇ ਵਿੱਚ ਇਹਨਾਂ ਦੀ ਸ਼ਰੀਕੇਬਾਜ਼ੀ ਆ, ਇਹ ਆਪਸ ਦੇ ਅੰਦਰ ਚਾਚੇ ਤਾਇਆਂ ਦੇ ਬੇਟੇ ਲੱਗਦੇ ਆ। ਇਹ ਰਾਮਦੇਵ ਭੱਟੀ ਨੇ ਕੀ ਕੀਤਾ ਜੀ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਅਵਤਾਰ ਤੋਂ ਕੁਝ ਕੁ ਸਮਾਂ ਪਹਿਲਾਂ, ਕੁਝ ਕੁ ਸਮਾਂ ਪਹਿਲਾਂ, ਕੁਝ ਕੁ ਸਾਲ ਪਹਿਲਾਂ ਇਹਨਾਂ ਨੇ ਇੱਕ ਤੇ ਇਹਨਾਂ ਦੀ ਜਿਹੜੀ ਲਾਹੌਰ ਵਾਲੇ ਪਾਸੇ ਜ਼ਮੀਨ ਹੈ, ਉਹ ਤੇ ਇਹਨਾਂ ਨੇ ਕਿਸੇ ਨੂੰ ਸਾਂਭ ਦਿੱਤੀ ਵੀ ਤੂੰ ਇਹਦੀ ਸਾਂਭ ਸੰਭਾਲ ਕਰ। ਔਰ ਜਦੋਂ ਕੁਝ ਕੁ ਸਮਾਂ ਪਿਆ, ਇਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਤੋਂ ਪਹਿਲਾਂ ਨਾ ਜੀ ਬਟਾਲੇ ਆ ਕੇ ਬਟਾਲੇ ਆ ਕੇ ਇਹਨਾਂ ਨੇ ਆਪਣੀ ਕੁਝ ਜ਼ਮੀਨ ਖਰੀਦ ਲਈ। ਬਟਾਲੇ ਆ ਕੇ ਆਪਣੀ ਜ਼ਮੀਨ ਖਰੀਦੀ। ਹੁਣ ਇਕੱਲੇ ਆ ਜ਼ਮੀਨ ਨੂੰ ਸਾਂਭ ਨਹੀਂ ਸਨ ਸਕਦੇ, ਇਕੱਲੇ ਆ ਜ਼ਮੀਨ ਨੂੰ ਸਾਂਭ ਨਹੀਂ ਸਨ ਸਕਦੇ। ਫਿਰ ਹੋਇਆ ਕੀ, ਇਹਨਾਂ ਨੇ ਲਾਹੌਰ ਤੋਂ ਇੱਕ ਆਪਣਾ ਪਿਆਰਾ ਮੰਗਾਇਆ, ਜਿਨ੍ਹਾਂ ਨਾਲ ਇਹਨਾਂ ਦਾ ਪਿਆਰ ਬਹੁਤ ਸੀ ਪਹਿਲਾਂ ਤੋਂ ਹੀ, ਜਿਹਦਾ ਨਾਮ ਹੈ ਜੀ ਮੂਲ ਚੰਦ ਜੀ। ਮੂਲ ਚੰਦ ਜੀ ਨੂੰ ਇਹਨਾਂ ਨੇ ਆਪਣੇ ਕੋਲ ਬੁਲਾ ਲਿਆ ਪਰਿਵਾਰ ਸਮੇਤ। ਤੇ ਪਰਿਵਾਰ ਸਮੇਤ ਮੂਲ ਚੰਦ ਜੀ ਜਦੋਂ ਬਟਾਲੇ ਆ ਗਏ, ਤੇ ਇਹਨਾਂ ਨੇ ਬਟਾਲੇ ਆ ਕੇ ਮੂਲ ਚੰਦ ਜੀ ਨੇ ਨਰਾਇਣ ਦਾਸ ਦੇ ਕੋਲੋਂ ਨਾ ਜੀ ਕੁਝ ਕੁ ਜ਼ਮੀਨ, ਆਪਣੀ ਨਿੱਜੀ ਜ਼ਮੀਨ ਖਰੀਦ ਲਈ। ਆਪਣੀ ਨਿੱਜੀ ਜ਼ਮੀਨ ਖਰੀਦ ਕੇ ਇਹਨਾਂ ਨੇ ਆਪਣਾ ਇੱਕ ਘਰ ਬਣਾ ਲਿਆ। ਔਰ ਇਹਨਾਂ ਨੇ ਘਰ ਕਿੱਥੇ ਬਣਾਇਆ? ਜਿੱਥੇ ਪਿੰਡ ਵਸਿਆ ਹੋਇਆ ਸੀ ਨਾ ਸਾਰਾ, ਉਸ ਪਿੰਡ ਤੋਂ ਥੋੜਾ ਜਿਹਾ ਹਟਵਾਂ ਹੋ ਕੇ, ਜਿਵੇਂ ਅੱਜ ਕੱਲ੍ਹ ਜਿਹਨੂੰ ਆਪਾਂ ਪੰਜਾਬ ਦੇ ਅੰਦਰ ਡੇਰਾ ਕਹਿ ਦਿੰਦੇ ਆ ਜਾਂ ਕੋਈ ਢਾਣੀ ਕਹਿ ਦਿੰਦਾ, ਅਲੱਗ-ਅਲੱਗ ਚੀਜ਼ ਕਹਿੰਦੇ ਆ, ਜਿਹੜਾ ਖੇਤਾਂ ਦੇ ਵਿੱਚ ਜਾ ਕੇ ਘਰ ਹੋਵੇ, ਜਿਹੜਾ ਖੇਤਾਂ ਦੇ ਵਿੱਚ ਜਾ ਕੇ ਘਰ ਹੋਵੇ ਉਹਨੂੰ ਕੋਈ ਡੇਰਾ ਕਹਿ ਦਿੰਦਾ, ਕੋਈ ਢਾਣੀ ਕਹਿ ਦਿੰਦਾ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਮੂਲ ਚੰਦ ਜੀ ਸਨ, ਇਹਨਾਂ ਨੇ ਆ ਕੇ ਨਾਲ ਤੇ ਉਹਨਾਂ ਦੀ ਰਾਮ ਜਿਹੜੇ ਰਾਮਦੋਏ ਭੱਟੀ ਜੀ ਨੇ ਇਹਨਾਂ ਦੀ ਜ਼ਮੀਨ ਨੂੰ ਸਾਂਭਿਆ ਔਰ ਨਾਲੇ ਆਪਣੀ ਜ਼ਮੀਨ ਲੈ ਕੇ ਆਪਣਾ ਘਰ ਬਣਾ ਲਿਆ ਬੜਾ ਵਧੀਆ।
ਬੜਾ ਵਧੀਆ ਘਰ ਬਣਾ ਲਿਆ। ਜਦੋਂ ਵੀ ਕੋਈ ਆ ਕੇ ਇਹਨਾਂ ਨੂੰ ਮਿਲਣਾ ਚਾਹੁੰਦਾ ਸੀ ਕਿ ਆਪਾਂ ਪਟਵਾਰੀ ਜੀ ਨੂੰ ਮਿਲਣਾ ਹੈ, ਤੇ ਲੋਕੀ ਕਹਿ ਦਿੰਦੇ ਸਨ ਉਹ ਡੇਰਾ ਜਿਹੜਾ ਆ ਉਹ ਉਸ ਪਟਵਾਰੀ ਦਾ ਹੈ, ਉਹ ਮੂਲ ਚੰਦ ਪਟਵਾਰੀ ਦਾ ਡੇਰਾ, ਜਾ ਕੇ ਮਿਲ ਲਓ। ਉੱਥੇ ਜਾ ਕੇ ਮਿਲਦੇ ਹੁੰਦੇ ਸਨ। ਇਹਨਾਂ ਨੇ ਸਾਰਾ ਕੁਝ ਇੱਥੇ ਸਾਂਭ ਲਿਆ ਭਾਈ। ਰੋ ਵਿਚਾਰ ਹੋਇਆ ਕਿ ਇੱਕ ਦਿਨ ਜਦੋਂ ਇਹ ਸ਼ਹਿਰ ਵਸ ਗਿਆ, ਵਧੀਆ ਹੋ ਗਿਆ, ਹੁਣ ਇਹਨਾਂ ਸਥਾਨਾਂ ਦੇ ਉੱਤੇ ਹੀ ਇਹਨਾਂ ਨੇ ਆਪਣਾ ਘਰ ਵੀ ਬਣਾ ਲਿਆ, ਵਸੇਵਾ ਕਰ ਲਿਆ, ਸੰਗਤਾਂ ਦੇ ਵਿੱਚ ਵਾਹਵਾ ਪਿਆਰ ਬਣ ਗਿਆ, ਬਹੁਤ ਪਿਆਰ ਬਣ ਗਿਆ। ਫਿਰ ਹੋਇਆ ਕਿ ਇੱਕ ਦਿਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਜਿਹੜੇ ਭਾਈਆ ਜੀ ਨੇ, ਜੀਜਾ ਜੀ ਨੇ, ਉਹ ਇੱਕ ਵਾਰ ਸੁਲਤਾਨਪੁਰ ਲੋਧੀ ਤੋਂ ਆਪਣੇ ਸਹੁਰੇ ਪਿੰਡ ਗਏ, ਆਪਣੇ ਸਹੁਰੇ ਪਿੰਡ ਗਏ ਲਾਹੌਰ। ਤੇ ਲਾਹੌਰ ਜਦੋਂ ਗਏ, ਆਪਣੇ ਸਹੁਰੇ ਪਿੰਡ ਰਾਏ ਭੋਏ ਦੀ ਤਲਵੰਡੀ ਜਦੋਂ ਗਏ, ਤੇ ਉੱਥੇ ਜਾ ਕੇ ਨਾ ਜੀ ਜਿਹੜੇ ਉੱਥੋਂ ਦੇ ਮੇਨ ਜਿਨ੍ਹਾਂ ਦਾ ਪਟਵਾਰਖਾਨਾ ਸੀ ਪੂਰਾ, ਰਾਏ ਬੁਲਾਰ ਜੀ, ਜਿਨ੍ਹਾਂ ਨੂੰ ਆਪਾਂ ਬੜੇ ਸਤਿਕਾਰ ਨਾਲ ਬੁਲਾਉਂਦੇ ਆ, ਉਹ ਰਾਏ ਬੁਲਾਰ ਜੀ ਨੂੰ ਜਾ ਕੇ ਮਿਲੇ। ਤੇ ਰਾਏ ਬੁਲਾਰ ਜੀ ਨੇ ਨਾ ਜੀ ਉਹਨਾਂ ਨੂੰ ਪੁੱਛਿਆ, ਕਹਿੰਦੇ ਮੇਰੇ ਗੁਰੂ ਨਾਨਕ ਪਾਤਸ਼ਾਹ ਦਾ ਦੱਸ ਕੀ ਹਾਲ ਹੈ, ਕਿਉਂਕਿ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਅਜੇ ਸੁਲਤਾਨਪੁਰ ਲੋਧੀ ਦੇ ਅੰਦਰ ਕਾਰ ਕਰਦੇ ਆ ਮੋਦੀ ਦੀ। ਤੇ ਭਾਈਆ ਜੈ ਰਾਮ ਜੀ ਜਦੋਂ ਮਿਲੇ ਨਾ ਜਾ ਕੇ ਰਾਏ ਬੁਲਾਰ ਜੀ ਨੂੰ, ਰਾਏ ਬੁਲਾਰ ਜੀ ਨੇ ਪੁੱਛਿਆ, ਕਹਿੰਦੇ ਦੱਸ ਮੇਰੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਕੀ ਹਾਲ ਹੈ? ਕਹਿੰਦੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਹਾਲ ਪੁੱਛਣ ਦੀ ਕੀ ਲੋੜ ਹੈ, ਉਹ ਤੇ ਸਦਾ ਹੀ ਚੜ੍ਹਦੀ ਕਲਾ 'ਚ ਰਹਿੰਦੇ ਆ, ਉਹ ਤਾਂ ਸਦਾ ਹੀ ਖਿੜੇ ਮੱਥੇ ਰਹਿੰਦੇ ਆ। ਕਹਿੰਦੇ ਪਰ ਉਹਨਾਂ ਦੀ ਭੈਣ ਬੇਬੇ ਨਾਨਕੀ ਥੋੜੀ ਜਿਹੀ ਫਿਕਰ ਕਰਦੀ ਹੈ। ਕਹਿੰਦੇ ਫਿਕਰ ਕਾਹਦੀ, ਉਹ ਤੇ ਫਿਕਰ ਕਰਨ ਵਾਲੀ ਹੈ ਹੀ ਨਹੀਂ ਕਦੇ, ਜਿਹਦਾ ਭਰਾ ਗੁਰੂ ਨਾਨਕ ਹੋਵੇ ਉਹ ਫਿਕਰ ਕਰ ਹੀ ਨਹੀਂ ਸਕਦੀ। ਕਹਿੰਦੇ ਨਹੀਂ, ਉਦਾਂ ਦੀ ਫਿਕਰ ਨਹੀਂ, ਚਿੰਤਾ ਨਹੀਂ, ਬਸ ਇੱਕ ਚਾਅ ਹੁੰਦਾ ਜਿਵੇਂ ਭੈਣਾਂ ਨੂੰ। ਕਹਿੰਦੇ ਉਹ ਚਾਅ ਦੀ ਉਡੀਕ ਕਰਦੀ ਹੈ। ਕਹਿੰਦੇ ਕਿਹੜੇ ਚਾਅ ਦੀ ਉਡੀਕ ਕਰਦੀ ਹੈ? ਕਹਿੰਦੇ ਉਹ ਕਹਿੰਦੀ ਆ ਵੀ ਮੇਰਾ ਗੁਰੂ ਨਾਨਕ ਵੀਰ ਕਮਾਉਣ ਵੀ ਵਧੀਆ ਲੱਗ ਗਿਆ, ਸੁੱਖ ਨਾਲ ਨੌਜਵਾਨ ਹੋ ਗਿਆ ਆ, ਹੁਣ ਇੱਛਾ ਇਹ ਆ ਮੈਂ ਆਪਣੇ ਵੀਰ ਨੂੰ ਘੋੜੀ ਚੜਾਵਾਂ, ਆਪਣੇ ਵੀਰ ਦਾ ਵਿਆਹ ਵੇਖਾਂ, ਮੈਂ ਆਪਣੇ ਵੀਰ ਦਾ ਮੈਂ ਵਿਆਹ ਵੇਖਾਂ। ਕਹਿੰਦੇ ਆਪਣੇ ਵੀਰ ਦਾ ਜਦੋਂ ਵਿਆਹ ਦੇਖਣ ਦੀ ਉਹਨਾਂ ਨੇ ਮਨ ਦੇ ਅੰਦਰ ਨਾ ਇੱਕ ਇੱਛਾ ਪ੍ਰਗਟ ਕੀਤੀ, ਮੈਂ ਵਿਆਹ ਵੇਖਣਾ ਗੁਰੂ ਨਾਨਕ ਸਾਹਿਬ ਦਾ। ਤੇ ਅੱਗਿਓਂ ਰਾਏ ਬੁਲਾਰ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਆ ਵੀ ਕੰਮ ਆਪਾਂ ਸਿਰੇ ਚਾੜ ਦੇਣਾ। ਔਰ ਇੱਥੇ ਇੱਕ ਨਾਲ ਵਿਚਾਰ ਸਾਂਝੀ ਕਰਾਂ, ਬੇਬੇ ਨਾਨਕੀ ਜੀ ਦਾ ਔਰ ਭਾਈਆ ਜੈ ਰਾਮ ਜੀ ਦਾ ਜਿਹੜਾ ਰਿਸ਼ਤਾ ਹੈ ਨਾ, ਉਹ ਵੀ ਰਾਏ ਬੁਲਾਰ ਨੇ ਕਰਾਇਆ ਸੀ ਪਹਿਲਾਂ। ਆਹ ਰਿਸ਼ਤਾ ਵੀ ਰਾਏ ਬੁਲਾਰ ਨੇ ਕਰਾਇਆ ਸੀ ਪਹਿਲਾਂ। ਔਰ ਜਦੋਂ ਇਹ ਗੱਲਾਂ ਚੱਲਦੀਆਂ ਪਈਆਂ ਨੇ, ਉਦੋਂ ਉਹਨਾਂ ਦੇ ਕੋਲ ਨਾ ਇੱਕ ਤੀਜਾ ਬੰਦਾ ਬੈਠਾ ਜਿਹਦਾ ਨਾਮ ਹੈ ਜੀ ਅਜੀਤਾ।
ਜਦੋਂ ਭਾਈਆ ਜੈ ਰਾਮ ਜੀ ਔਰ ਰਾਏ ਬੁਲਾਰ ਜੀ ਗੱਲਬਾਤ ਕਰ ਰਹੇ ਨੇ ਨਾ, ਉਹਨਾਂ ਦੇ ਕੋਲ ਇੱਕ ਤੀਜਾ ਬੰਦਾ ਬੈਠਾ ਜਿਹਦਾ ਨਾਮ ਹੈ ਅਜੀਤਾ। ਉਹ ਅਜੀਤੇ ਨੇ ਗੱਲ ਸੁਣੀ। ਇਹ ਅਜੀਤਾ ਕਿਵੇਂ ਜਾਣਦਾ ਰਾਏ ਬੁਲਾਰ ਜੀ ਨੂੰ? ਜਿਹੜਾ ਅਜੀਤੇ ਦਾ ਪਿਤਾ ਹੈ ਨਾ, ਇਹਦੀ ਰਾਏ ਬੁਲਾਰ ਦੇ ਨਾਲ ਨਾ ਜ਼ਮੀਨ ਰਲਦੀ ਸੀ, ਜ਼ਮੀਨ ਦੇ ਨਾਲ ਜ਼ਮੀਨ ਰਲਦੀ ਸੀ, ਤਾਂ ਇਹਨਾਂ ਦੀ ਸਾਂਝ ਸੀ ਆਪਸ ਦੇ ਅੰਦਰ, ਆਪਸ ਦੇ ਅੰਦਰ ਤਾਂ ਕਰਕੇ ਸਾਂਝ ਸੀ। ਇਹ ਅਜੀਤੇ ਨੇ ਜਦੋਂ ਗੱਲ ਸੁਣੀ ਵੀ ਇਹ ਰਿਸ਼ਤੇ ਦੀ ਗੱਲ ਕਰਦੇ ਪਏ ਆ, ਤੇ ਉਹ ਨਾਲ ਦੀ ਨਾਲ ਬੋਲ ਪਿਆ, ਕਹਿੰਦਾ ਮੇਰੀ ਨਿਗਾਹ ਦੇ ਅੰਦਰ ਇੱਕ ਪਰਿਵਾਰ ਹੈਗਾ ਆ, ਮੇਰੀ ਨਿਗਾਹ ਦੇ ਅੰਦਰ ਇੱਕ ਪਰਿਵਾਰ ਹੈਗਾ। ਕਹਿੰਦੇ ਕਿਹੜਾ ਪਰਿਵਾਰ ਹੈ? ਉਹਨੇ ਨਾਮ ਲੈ ਦਿੱਤਾ, ਕਹਿੰਦੇ ਭਾਈ ਮੂਲ ਚੰਦ। ਕਹਿੰਦੇ ਮੂਲ ਚੰਦ ਨਾਮ ਦਾ ਇੱਕ ਵਿਅਕਤੀ ਆ, ਉਹਦੀ ਇੱਕ ਧੀ ਆ ਬੀਬੀ ਸੁਲੱਖਣੀ, ਕਹਿੰਦੇ ਉਹ ਹੈਗੀ ਆ, ਉਹਦੇ ਨਾਲ ਆਪਾਂ ਇਹਨਾਂ ਦਾ ਰਿਸ਼ਤਾ ਕਰਵਾ ਦਿੰਨੇ ਆ। ਤੇ ਅੱਗਿਓਂ ਰਾਏ ਬੁਲਾਰ ਜੀ ਬੋਲੇ, ਕਹਿੰਦੇ ਕਿਹੜਾ ਮੂਲ ਚੰਦ? ਉਹ ਜਿਹੜੇ ਪਟਵਾਰੀ ਆ? ਕਹਿੰਦੇ ਹਾਂ ਉਹੀ। ਕਹਿੰਦੇ ਕੋਈ ਗੱਲ ਨਹੀਂ, ਉਹਦੇ ਤੇ ਸਾਨੂੰ ਭਰੋਸਾ, ਬੰਦਾ ਬੜਾ ਵਧੀਆ ਆ, ਗੱਲ ਤੋਰੋ। ਮਹਿਤਾ ਕਾਲੂ ਜੀ ਨੂੰ ਬੁਲਾਇਆ ਗਿਆ ਤੇ ਮਹਿਤਾ ਕਾਲੂ ਜੀ ਨੂੰ ਦੱਸਿਆ ਗਿਆ ਵੀ ਐਵੇਂ ਆਪਾਂ ਤੇਰੇ ਪੁੱਤਰ ਨਾਨਕ ਦਾ ਰਿਸ਼ਤਾ ਕਰਨ ਲੱਗਿਆ। ਕਹਿੰਦੇ ਕੋਈ ਗੱਲ ਨਹੀਂ, ਕਰ ਦੋ। ਦੱਸਿਆ ਗਿਆ ਕਿੱਥੇ ਕਰਦੇ ਹੋ? ਤੇ ਉਹਨਾਂ ਨੇ ਦੱਸਿਆ ਵੀ ਮੂਲ ਚੰਦ ਦੇ ਨਾਲ ਕਰਨ ਲੱਗੇ ਆ, ਮੂਲ ਚੰਦ ਦੇ ਨਾਲ ਰਿਸ਼ਤਾ, ਮੂਲ ਚੰਦ ਦੀ ਧੀ ਦੇ ਨਾਲ ਰਿਸ਼ਤਾ ਕਰਨ ਲੱਗੇ ਆ। ਕਹਿੰਦੇ ਉਹ ਮੂਲ ਚੰਦ ਜਿਹੜਾ ਪਟਵਾਰੀ ਆ? ਕਹਿੰਦੇ ਹਾਂ ਉਹੀਓ ਪਟਵਾਰੀ। ਕਹਿੰਦੇ ਕੋਈ ਗੱਲ ਨਹੀਂ, ਵਧੀਆ ਬੰਦਾ, ਕਰ ਦੋ। ਹੁਣ ਇਹ ਜਿਹੜਾ ਅਜੀਤਾ ਮੂਲ ਚੰਦ ਨੂੰ ਕਿਵੇਂ ਜਾਣਦਾ? ਮੂਲ ਚੰਦ ਜੀ ਦਾ ਔਰ ਇਹ ਅਜੀਤੇ ਦਾ ਪਿੰਡ ਇੱਕੋ ਹੀ ਆ, ਪੱਖੋ, ਪੱਖੋ ਕੇ, ਇਹਨਾਂ ਦਾ ਪੱਖੋ ਕੇ ਪਿੰਡ ਹੈ, ਇੱਕੋ ਪਿੰਡ ਦੇ ਨੇ। ਆ ਜਿਹੜੇ ਅਜੀਤਾ ਜੀ ਨੇ ਇਹ ਆਪਣੇ ਪਿੰਡ ਦੇ ਅੰਦਰ ਹੀ ਵਾਹੀ ਕਰਦੇ ਰਹੇ, ਔਰ ਦੂਜੇ ਜਿਹੜੇ ਭਾਈ ਮੂਲ ਚੰਦ ਜੀ ਨੇ ਇਹ ਬਟਾਲੇ ਚਲੇ ਗਏ, ਇਹ ਬਟਾਲੇ ਚਲੇ ਗਏ। ਚਲੋ ਗੱਲਬਾਤ ਨਿਬੜੀ ਆ, ਵਿੱਚ ਵਿਚੋਲਾ ਪਿਆ ਭਾਈ ਅਜੀਤਾ ਜੀ। ਇਹਨਾਂ ਨੇ ਕੀ ਕੀਤਾ, ਸਲਾਹ ਕੀਤੀ ਤੇ ਸਲਾਹ ਗੱਲਬਾਤ ਕਰਕੇ ਰਾਏ ਬੁਲਾਰ ਨੇ ਭਾਈਆ ਜੈ ਰਾਮ ਜੀ ਨੂੰ ਔਰ ਇਸ ਅਜੀਤੇ ਨੂੰ ਬਟਾਲੇ ਭੇਜ ਦਿੱਤਾ, ਬਟਾਲੇ ਭੇਜ ਦਿੱਤਾ, ਭਾਈ ਜਾਓ ਜਾ ਕੇ ਭਾਈ ਮੂਲ ਚੰਦ ਦੇ ਨਾਲ ਗੱਲ ਕਰਕੇ ਆਓ, ਭਾਈ ਮੂਲ ਚੰਦ ਦੇ ਨਾਲ ਗੱਲ ਕਰਕੇ ਆਓ। ਆ ਦੋਵੇਂ ਜਣੇ ਨਾ ਨੀ ਜਿਹੜੇ ਆ ਤੁਰ ਪਏ, ਆ ਦੋਵੇਂ ਜਣੇ ਤੁਰ ਪਏ ਮਹਾਰਾਜ ਦਾ ਰਿਸ਼ਤਾ ਲੈ ਕੇ। ਤੇ ਜਦੋਂ ਇਹ ਬਟਾਲੇ ਪਹੁੰਚੇ, ਬਟਾਲੇ ਪਹੁੰਚ ਕੇ ਇਹਨਾਂ ਨੇ ਆਰਾਮ ਕੀਤਾ, ਜਾ ਕੇ ਉੱਥੇ ਭਾਈ ਮੂਲ ਚੰਦ ਜੀ ਦੇ ਡੇਰੇ ਦੇ ਵਿੱਚ ਪਹੁੰਚੇ। ਤੇ ਉਸ ਡੇਰੇ ਦੇ ਵਿੱਚ ਜਾ ਕੇ, ਹੁਣ ਮੈਂ ਬੇਨਤੀ ਕਰਾਂ, ਡੇਰਾ ਕਿਤੇ ਅੱਜ ਕੱਲ੍ਹ ਦਾ ਡੇਰਾ ਨਾ ਸਮਝ ਲਿਓ। ਪਹਿਲਾਂ ਵੀ ਮੈਂ ਦੱਸਿਆ, ਜਿਹੜਾ ਪਿੰਡ ਤੋਂ ਬਾਹਰ ਖੇਤਾਂ ਦੇ ਵਿੱਚ ਘਰ ਹੋਵੇ ਉਹਨੂੰ ਡੇਰਾ ਕਿਹਾ ਜਾਂਦਾ ਹੈ। ਭਾਈ ਮੂਲ ਚੰਦ ਦਾ ਕੋਈ ਬਾਬਿਆਂ ਵਾਲਾ ਡੇਰਾ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਉਹ ਡੇਰਾ ਤਾਂ ਕਹਿੰਦੇ ਆ। ਡੇਰੇ ਦੇ ਵਿੱਚ ਜਾ ਕੇ ਭਾਈ ਮੂਲ ਚੰਦ ਜੀ ਨੂੰ ਮਿਲੇ, ਬੜਿਆਂ ਚਾਵਾਂ ਦੇ ਨਾਲ ਜੱਫੀਆਂ ਪਾ ਪਾ ਕੇ ਭਾਈ ਅਜੀਤਾ ਭਾਈ ਮੂਲ ਚੰਦ ਨੂੰ ਮਿਲਿਆ, ਕਿਉਂਕਿ ਬੜਿਆਂ ਸਮਿਆਂ ਦੇ ਬਾਅਦ ਮਿਲਾਪ ਹੋਇਆ, ਬੜਿਆਂ ਸਮਿਆਂ ਦੇ ਬਾਅਦ ਮਿਲਾਪ ਹੋਇਆ ਤੇ ਜੱਫੀਆਂ ਪਾ ਪਾ ਕੇ ਮਿਲਿਆ ਤੇ ਕਹਿਣ ਲੱਗਾ, ਮੈਂ ਇਕੱਲਾ ਅੱਜ ਮਿਲਣ ਨਹੀਂ ਆਇਆ, ਅੱਜ ਮੈਂ ਤੇਰੇ ਲਈ ਇੱਕ ਖੁਸ਼ਖਬਰੀ ਲੈ ਕੇ ਆਇਆ ਆ। ਕਹਿੰਦੇ ਮੈਂ ਤੁਹਾਡੇ ਲਈ ਮਹਿਤਾ ਕਾਲੂ ਦੇ ਪੁੱਤਰ ਨਾਨਕ ਦਾ ਰਿਸ਼ਤਾ ਤੇਰੀ ਬੇਟੀ ਦੇ ਲਈ ਲੈ ਕੇ ਆਇਆ, ਅੱਜ ਤੇਰੀ ਬੱਚੀ ਸੁਲੱਖਣੀ ਦਾ ਅਸੀਂ ਹੱਥ ਮੰਗਣ ਆਏ ਹਾਂ, ਤੇਰੀ ਬੱਚੀ ਸੁਲੱਖਣੀ ਦਾ ਅਸੀਂ ਹੱਥ ਮੰਗਣ ਆਏ ਹਾਂ। ਤੇ ਉਹ ਵੀ ਨਾਲ ਦੀ ਨਾਲ ਬੋਲ ਪਏ ਭਾਈ ਮੂਲ ਚੰਦ ਜੀ, ਕਹਿੰਦੇ ਕਿਹੜਾ ਮਹਿਤਾ ਕਾਲੂ? ਉਹ ਜਿਹੜਾ ਰਾਏ ਬੁਲਾਰ ਕੋਲ ਪਟਵਾਰੀ ਹੈ। ਕਹਿੰਦੇ ਹਾਂ ਉਹੀਓ, ਕਿਉਂਕਿ ਪਟਵਾਰੀ ਪਟਵਾਰੀ ਇੱਕ ਦੂਜੇ ਨੂੰ ਜਾਣਦੇ ਨੇ, ਪਟਵਾਰੀਆਂ ਨੇ ਇੱਕ ਦੂਜੇ ਦੀ ਸਾਂਝ ਹੁੰਦੀ ਹੈ ਇਹਨਾਂ ਦੇ ਨਾਲ। ਔਰ ਉਸ ਸਮੇਂ ਦੇ ਅੰਦਰ ਇਹ ਬੜੇ ਇਮਾਨਦਾਰ ਸਨ ਦੋਵੇਂ ਜਣੇ, ਬੜੀ ਇਮਾਨਦਾਰੀ ਦੇ ਨਾਲ ਆਪਣਾ ਪਟਵਾਰੀ ਦਾ ਕੰਮ ਕਰਦੇ ਸਨ। ਦੋਵਾਂ ਨੂੰ ਇੱਕ ਦੂਜੇ ਤੇ ਭਰੋਸਾ ਸੀ। ਕਹਿੰਦੇ ਸੱਤ ਹੈ, ਬਿਲਕੁਲ ਮੈਨੂੰ ਰਿਸ਼ਤਾ ਮਨਜ਼ੂਰ ਹੈ, ਮੈਂ ਕੁਝ ਨਹੀਂ ਪੁੱਛਣਾ ਕਿ ਪੁੱਤਰ ਕੀ ਕਰਦਾ ਕੀ ਨਹੀਂ ਕਰਦਾ। ਮਹਿਤਾ ਕਲਿਆਣ ਦਾਸ ਜੀ ਦਾ ਕਹਿੰਦੇ ਪੁੱਤਰ ਹੈ, ਕੋਈ ਗੱਲ ਨਹੀਂ, ਕਹਿੰਦੇ ਸਾਨੂੰ ਰਿਸ਼ਤਾ ਮਨਜ਼ੂਰ ਹੈ। ਜਦੋਂ ਰਿਸ਼ਤਾ ਮਨਜ਼ੂਰ ਹੋ ਗਿਆ, ਸਾਰੀ ਗੱਲਬਾਤ ਹੋ ਗਈ, ਤੇ ਉਹ ਗੱਲਬਾਤ ਕਰਕੇ ਭਾਈਆ ਜੈ ਰਾਮ ਜੀ ਅਤੇ ਭਾਈ ਅਜੀਤਾ ਜੀ ਬਟਾਲੇ ਦੀ ਧਰਤੀ ਤੋਂ ਤੁਰ ਪਏ। ਬਟਾਲੇ ਦੀ ਧਰਤੀ ਤੋਂ ਤੁਰ ਕੇ ਜਿਹੜੇ ਭਾਈ ਅਜੀਤਾ ਜੀ ਸਨ ਉਹ ਲਾਹੌਰ ਵਾਲੇ ਪਾਸੇ ਚਲੇ ਗਏ, ਔਰ ਭਾਈਆ ਜੈ ਰਾਮ ਜੀ ਸਨ ਉਹ ਇੱਧਰ ਆ ਗਏ ਸੁਲਤਾਨਪੁਰ ਲੋਧੀ। ਭਾਈਆ ਵਾਹਿਗੁਰੂ ਭਾਈ ਅਜੀਤਾ ਜੀ ਜਿਹੜੇ ਨੇ ਉਹਨਾਂ ਨੇ ਜਾ ਕੇ ਉੱਥੇ ਰਾਏ ਬੁਲਾਰ ਜੀ ਨੂੰ ਔਰ ਮਹਿਤਾ ਕਾਲੂ ਜੀ ਨੂੰ ਖਬਰ ਦੇ ਦਿੱਤੀ, ਕਹਿੰਦੇ ਵੀ ਆਪਾਂ ਤੇਰੇ ਪੁੱਤਰ ਦਾ ਰਿਸ਼ਤਾ ਕਰ ਆਏ ਆ। ਤੇ ਇੱਧਰੋਂ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਨੂੰ ਕਹਿਣ ਲੱਗੇ, ਕਹਿਣ ਲੱਗੇ ਭਾਗਵਾਨੇ, ਜਿਹੜੀਆਂ ਗੱਲਾਂ ਦੀ ਚਿੰਤਾ ਕਰਦੀ ਸੀ ਵੀ ਤੇਰੇ ਨਾਨਕ ਨੂੰ ਘੋੜੀ ਚੜਾਉਣਾ ਹੈ, ਤੇਰਾ ਵੀਰ ਘੋੜੀ ਚੜੇ, ਅੱਜ ਉਹ ਕਾਰਜ ਆਪਾਂ ਸਫਲ ਕਰ ਆਏ ਆ। ਬੇਬੇ ਨਾਨਕੀ ਖੁਸ਼ ਹੋ ਗਈ ਵੀ ਅੱਜ ਮੇਰੇ ਵੀਰ ਦਾ ਰਿਸ਼ਤਾ ਹੋ ਗਿਆ। ਭੈਣਾਂ ਨੂੰ ਕਿੰਨਾ ਚਾਅ ਚੜਦਾ ਵੀ ਮੇਰੇ ਭਰਾ ਦਾ ਵਿਆਹ ਏ, ਫੁੱਲੀਆਂ ਨਹੀਂ ਸਮਾਉਂਦੀਆਂ, ਉਹ ਐ ਨੱਚਦੀਆਂ, ਕਹਿੰਦੇ ਵੀ ਧਰਤੀ ਤੇ ਪੱਬ ਨਹੀਂ ਲੱਗਦੇ, ਇੰਨਾ ਚਾਅ ਚੜਦਾ। ਬੇਬੇ ਨਾਨਕੀ ਨੇ ਤਿਆਰੀਆਂ ਸ਼ੁਰੂ ਕੀਤੀਆਂ ਵਿਆਹ ਦੀਆਂ, ਵਿਆਹ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ। ਇੱਥੇ ਮੈਂ ਇੱਕ ਵਿਚਾਰ ਸਾਂਝਾ ਕਰਾਂ, ਕਈ ਵਿਦਵਾਨਾਂ ਨੇ ਇੱਥੇ ਲਿਖਿਆ ਆ ਜੀ, ਕਈ ਵਿਦਵਾਨ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੀ ਬਰਾਤ ਸੁਲਤਾਨਪੁਰ ਲੋਧੀ ਤੋਂ ਗਈ ਆ, ਪਰ ਬਹੁਤਾਤ ਦੇਖਣ ਦੇ ਵਿੱਚ ਇਤਿਹਾਸ ਜਿਹੜਾ ਸਾਹਮਣੇ ਆਉਂਦਾ, ਭਾਈ ਸੰਤੋਖ ਸਿੰਘ ਜੀ ਨੇ ਜੋ ਸੂਰਜ ਪ੍ਰਕਾਸ਼ ਗ੍ਰੰਥ ਦੇ ਅੰਦਰ ਲਿਖਿਆ, ਉਹ ਰਾਏ ਭੋਏ ਦੀ ਤਲਵੰਡੀ ਤੋਂ ਹੀ ਬਰਾਤ ਗਈ ਆ, ਲਾਹੌਰ ਤੋਂ ਹੀ। ਔਰ ਕਈ ਵਿਦਵਾਨਾਂ ਦੀ ਆਪੋ ਆਪਣੀ ਰਾਏ ਆ ਜੀ ਇਤਿਹਾਸ ਬਾਰੇ। ਸੋ ਰੋ ਵਿਚਾਰ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਵਿਆਹ ਦਾ ਦਿਨ ਆ ਗਿਆ, ਜਿਹਨੇ ਪੂਰਾ ਸੰਖੇਪ ਦੇ ਨਾਲ ਕੱਲੀ ਕੱਲੀ ਗੱਲ ਪੜ੍ਹਨੀ ਹੋਵੇ ਨਾ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦਾ ਜਿਹੜਾ ਗ੍ਰੰਥ ਹੈ ਸੂਰਜ ਪ੍ਰਕਾਸ਼, ਉਹਦੇ 'ਚ ਪੜ੍ਹ ਕੇ ਵੇਖਿਓ, ਕੱਲੀ ਕੱਲੀ ਗੱਲ ਮਿਲ ਜੂਗੀ ਕਿ ਕਿਹੜੇ ਤਰੀਕੇ ਦੇ ਨਾਲ ਘੋੜਿਆਂ ਨੂੰ ਸਜਾਇਆ ਗਿਆ, ਕਿਹੜੇ ਤਰੀਕੇ ਦੇ ਨਾਲ ਮਾਤਾ ਨਾਨਕੀ ਕੀ ਕਹਿੰਦੀ ਹੈ ਤੇ ਉਹਨਾਂ ਦੀ ਮਾਤਾ ਤ੍ਰਿਪਤਾ ਜੀ ਕੀ ਕਹਿੰਦੇ ਆ, ਕਿਵੇਂ ਕਿਵੇਂ ਭਾਈਆ ਜੈ ਰਾਮ ਜੀ ਕੀ ਗੱਲਾਂ ਕਰਦੇ ਆ, ਕਿਵੇਂ ਹਾਥੀ ਘੋੜੇ ਸੱਜ ਸੱਜ ਕੇ ਜਾਂਦੇ ਆ, ਹਰ ਇੱਕ ਚੀਜ਼ ਉਹਨਾਂ ਨੇ ਲਿਖੀ, ਬੜਾ ਵਿਸਤਾਰ ਦੇ ਨਾਲ ਲਿਖਿਆ ਹੈ। ਸੋ ਰੋ ਵਿਚਾਰ ਅੱਜ ਦਾ ਦਿਨ ਆਇਆ ਸਤਿਗੁਰੂ ਜੀ ਦੇ ਵਿਆਹ ਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤਿਆਰ ਹੋਏ ਵਿਆਹ ਦੇ ਲਈ, ਬਰਾਤ ਤੁਰ ਪਈ ਹੈ। ਬਰਾਤ ਦੇ ਅੰਦਰ ਬੜੇ ਸਾਧੂ ਜਨ ਆਏ, ਕਿਉਂਕਿ ਸਤਿਗੁਰ ਦਾ ਜਿਹੜਾ ਆ ਉਹ ਮੇਲ ਮਿਲਾਪ ਸਾਧੂ ਜਨਾਂ ਦੇ ਨਾਲ ਬਹੁਤਾ ਸੀ।
ਬਹੁਤੇ ਸਾਧੂ ਜਨਾਂ ਦੇ ਨਾਲ ਸੀ। ਬਰਾਤ ਤੁਰਦਿਆਂ ਤੁਰਦਿਆਂ ਜਿੰਨਾ ਕੋ ਸਮਾਂ ਲੱਗਦਾ ਸੀ ਲਾਹੌਰ ਤੋਂ ਬਟਾਲੇ ਤੱਕ ਦਾ, ਬਰਾਤ ਬਟਾਲੇ ਪਹੁੰਚ ਗਈ। ਇਤਿਹਾਸ 'ਚ ਲਿਖਿਆ ਆਉਂਦਾ ਹੈ ਕਿ ਗੁਰੂ ਨਾਨਕ ਮਹਾਰਾਜ ਜਦੋਂ ਪਹੁੰਚੇ ਨਾ, ਉਦੋਂ ਮੀਂਹ ਪੈ ਰਿਹਾ ਸੀ ਔਰ ਮੀਂਹ ਪੈ ਕੇ ਹਟ ਵੀ ਚੁੱਕਿਆ ਸੀ। ਕਈਆਂ ਦੀ ਇਹ ਵਿਚਾਰ ਆ, ਕਹਿੰਦੇ ਉਹ ਮੀਂਹ ਪੈਣ ਕਰਕੇ, ਕਿਉਂਕਿ ਅੱਜ ਕੱਲ੍ਹ ਤੇ ਰੋਡ ਪੱਕੇ ਨੇ, ਉਦੋਂ ਕੱਚਾ ਹੁੰਦਾ ਸੀ ਸਾਰਾ ਕੰਮ, ਤੇ ਉਦੋਂ ਮੀਂਹ ਪੈਣ ਕਰਕੇ ਕੁਝ ਕੁ ਟੋਏ ਪਾਣੀ ਦੇ ਭਰੇ, ਕੁਝ ਕੁ ਗਾਰਾ ਹੋਇਆ ਪਿਆ ਸੀ। ਤੇ ਬਰਾਤ ਨੂੰ ਦੋ ਜਗ੍ਹਾ ਠਹਿਰਾਇਆ ਗਿਆ। ਇੱਕ ਤੇ ਬਰਾਤ ਠਹਿਰਾਈ ਗਈ ਭਾਈ ਮੂਲ ਚੰਦ ਜੀ ਦੇ ਘਰ, ਭਾਈ ਮੂਲ ਚੰਦ ਜੀ ਦੇ ਘਰ ਜਿੱਥੇ ਉਹਨਾਂ ਨੇ ਆਪਣਾ ਘਰ ਬਣਾਇਆ ਸੀ। ਔਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ, ਆਪ ਜੀ ਨੂੰ ਪਤਾ ਹੈ ਕਿ ਜਿਹੜਾ ਲਾੜਾ ਹੁੰਦਾ ਉਹਨੂੰ ਪਹਿਲਾਂ ਸਹੁਰੇ ਘਰ ਨਹੀਂ ਜਾਣ ਸੀ ਦਿੱਤਾ, ਨਹੀਂ ਦਿੱਤਾ ਜਾਂਦਾ ਸੀ ਵੀ ਨਹੀਂ ਅਜੇ ਨਹੀਂ ਤੂੰ ਜਾਣਾ, ਲਾਵਾਂ ਤੋਂ ਬਾਅਦ ਜਾਣਾ ਹੈ। ਅੱਜ ਕੱਲ੍ਹ ਤੇ ਚਲੋ ਫੈਸ਼ਨ ਹੀ ਵੱਖਰਾ ਹੈ, ਛੱਡ ਦੋ, ਇਹ ਤੇ ਗੱਲ ਹੀ ਨਾ ਕਰੀਏ ਆਪਾਂ ਅੱਜ ਦੀ। ਤੇ ਆਤੇ ਆਵਾ ਹੀ ਉੱਤਿਆ ਪਿਆ ਨਾ, ਬੇੜਾ ਹੀ ਗਰਕ ਹੋਇਆ ਪਿਆ ਆ। ਰੋ ਵਿਚਾਰ ਛੱਡੋ ਪਰਾਂ, ਆਪਾਂ ਇਹ ਨਹੀਂ ਫਰੋਲਣਾ। ਜਦੋਂ ਗੁਰੂ ਨਾਨਕ ਦੇ ਮਹਾਰਾਜ ਪਾਤਸ਼ਾਹ ਜੀ ਨੂੰ ਇੱਕ ਅਸਥਾਨ ਤੇ ਬਿਠਾ ਦਿੱਤਾ ਗਿਆ, ਉੱਥੇ ਇੱਕ ਬਹੁਤ ਵੱਡੀ ਕੰਧ ਸੀ ਜੀ, ਜਿਹਦੀ ਲੰਬਾਈ ਦੱਸੀ ਜਾਂਦੀ ਆ ਕਿ ਲਗਭਗ ਤੇਰਾਂ ਫੁੱਟ ਦੀ ਲੰਬਾਈ ਦੱਸੀ ਜਾਂਦੀ ਆ। ਤੇ ਉਹ ਕੰਧ ਦੇ ਕੋਲ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੂੰ ਬਿਠਾ ਦਿੱਤਾ ਗਿਆ। ਤੇ ਇੱਕ ਨਾ ਮਾਈ ਆਈ, ਮਾਈ ਆਈ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੂੰ ਕਹਿਣ ਲੱਗੀ, ਕਹਿੰਦੀ ਪੁੱਤ ਵੇ, ਉਹਨੂੰ ਕੀ ਪਤਾ ਇਹ ਨਾਨਕ ਹੈ, ਉਹਨੂੰ ਕੀ ਪਤਾ ਇਹ ਦੀਨ ਦੁਨੀਆ ਦਾ ਮਾਲਕ ਹੈ। ਕਹਿੰਦੀ ਪੁੱਤ ਵੇ, ਆ ਕੰਧ ਤੋਂ ਉਰਾਂ ਪਰਾਂ ਹੋ ਜਾ, ਇੱਧਰ ਉੱਧਰ ਹੋ ਜਾ, ਇੱਕ ਤੇ ਤੇਰੀ ਬਰਾਤ ਦੇ ਅੰਦਰ ਬਹੁਤੇ ਸਾਧੂ ਫਕੀਰ ਆਏ ਨੇ, ਆ ਤੇਰਾ ਮਜ਼ਾਕ ਬਣਾਉਂਦੇ ਨੇ ਲੋਕ, ਆ ਲੋਕ ਤੇਰਾ ਮਜ਼ਾਕ ਬਣਾਉਂਦੇ ਨੇ। ਕਹਿੰਦੇ ਕੋਈ ਗੱਲ ਨਹੀਂ ਮਾਂ, ਇਹਨਾਂ ਦਾ ਸੁਭਾਅ ਹੈ। ਕਹਿੰਦੇ ਤੂੰ ਕੰਧ ਤੋਂ ਉਰਾਂ ਪਰਾਂ ਹੋ ਜਾ, ਕਿਉਂਕਿ ਮੀਂਹ ਪੈਂਦਾ, ਕਿਤੇ ਕੰਧ ਢਹਿ ਗਈ ਤੇਰੇ ਉੱਤੇ ਡਿੱਗ ਜਾਣੀ ਹੈ ਔਰ ਤੇਰੇ ਬਰਾਤੀ ਨੇ ਇਹ ਵੀ ਥੱਲੇ ਦੱਬ ਜਾਣੇ ਆ। ਕਹਿੰਦੇ ਤੁਹਾਡੀ ਬੜੀ ਬੇਇੱਜ਼ਤੀ ਹੋਣੀ ਹੈ। ਤੇ ਅੱਗਿਓਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਪਤਾ ਕੀ ਕਿਹਾ? ਕਹਿਣ ਲੱਗਾ, ਮਾਂ ਦੁਨੀਆ ਦੀਆਂ ਵੱਡੀਆਂ ਤੋਂ ਵੱਡੀਆਂ ਇਮਾਰਤਾਂ ਢਹਿ ਸਕਦੀਆਂ ਨੇ, ਪਰ ਆਹ ਕੰਧ ਨੂੰ ਅੱਜ ਤੱਕ ਕੋਈ ਹਿਲਾ ਨਹੀਂ ਸਕੇਗਾ, ਆਹ ਕੰਧ ਨਹੀਂ ਕਦੇ ਵੀ ਹਿੱਲੇਗੀ। ਔਰ ਇਹ ਗੱਲ ਪ੍ਰਤੱਖ ਰਹੀ ਹੈ ਪਿਆਰਿਓ, ਸੋਲਾਂ ਸੌ ਤੇਰਾਂ ਦੇ ਵਿੱਚ ਜਦੋਂ ਸ਼ਾਹਜਹਾਂ ਦਾ ਰਾਜ ਹੈ, ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਸੋਲਾਂ ਸੌ ਤੇਰਾਂ ਦੇ ਅੰਦਰ ਰਾਵੀ ਦਰਿਆ ਪੂਰਾ ਚੜ੍ਹ ਕੇ ਆਇਆ ਸੀ। ਪੜ੍ਹ ਲਿਓ ਇਤਿਹਾਸ, ਸੋਲਾਂ ਸੌ ਤੇਰਾਂ ਦੇ ਅੰਦਰ ਰਾਵੀ ਦਰਿਆ ਪੂਰਾ ਚੜ੍ਹ ਕੇ ਆਇਆ। ਔਰ ਜਦੋਂ ਇਹ ਰਾਵੀ ਦਰਿਆ ਨੇ ਆਪਣਾ ਪ੍ਰਕੋਪ ਵਿਖਾਇਆ ਨਾ, ਸਾਰਾ ਬਟਾਲਾ ਸ਼ਹਿਰ ਡੁੱਬ ਗਿਆ ਸੀ, ਸਾਰਾ ਸਾਰਾ ਬਟਾਲਾ ਸ਼ਹਿਰ ਸਾਰਾ ਡੁੱਬ ਗਿਆ ਸੀ, ਢਹਿ ਗਿਆ ਸੀ, ਪਰ ਇੱਕੋ ਇੱਕੋ ਗੁਰੂ ਨਾਨਕ ਸਾਹਿਬ ਦੀ ਕੰਧ ਖੜੀ ਰਹੀ।
ਉਹ ਆਮ ਕੰਧ ਨਹੀਂ ਸੀ ਖੜੀ ਰਹੀ, ਆ ਗੁਰੂ ਨਾਨਕ ਦੇ ਬਚਨ ਖੜੇ ਰਹੇ ਸਨ, ਗੁਰੂ ਨਾਨਕ ਦੇ ਬਚਨ ਖੜੇ ਰਹੇ। ਅੱਜ ਤੱਕ ਉਹ ਕੰਧ ਨੂੰ ਲੋਕੀ ਨਮਸਕਾਰਾਂ ਕਰਦੇ ਆ ਵੀ ਇੱਥੇ ਸਾਡੇ ਸਿਰ ਦਾ ਸਾਈਂ ਬੈਠਾ ਸੀ। ਰੋ ਵਿਚਾਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਦਾ ਟਾਈਮ ਆਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਦੇ ਲਈ ਨਾ ਜੀ ਉਸੇ ਤਰੀਕੇ ਦੇ ਨਾਲ ਜਿਵੇਂ ਪੰਡਤ ਲੋਕ ਕਰਦੇ ਸਨ, ਉਹ ਵੇਦੀ ਗੱਡੀ ਗਈ, ਸਾਰਾ ਕੁਝ ਕੀਤਾ ਗਿਆ। ਹਾਂ, ਕੀਤਾ ਗਿਆ ਸੀ ਇਹ ਸਾਰਾ ਕੁਝ ਉਦੋਂ। ਪਰ ਜਦੋਂ ਇਹ ਸਾਰਾ ਕੁਝ ਕੀਤਾ ਗਿਆ ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ ਵੀ ਮੈਂ ਇਦਾਂ ਵਿਆਹ ਨਹੀਂ ਕਰਾਉਣਾ, ਮੈਂ ਆਪਣੇ ਤਰੀਕੇ ਨਾਲ ਕਰਾਉਣਾ ਹੈ। ਕਹਿੰਦੇ ਕਿਵੇਂ, ਆਪਾਂ ਤਾਂ ਇਵੇਂ ਹੀ ਕਰਾਉਂਦੇ ਆਏ ਆ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਇੱਕ ਫੱਟੀ ਦੇ ਉੱਤੇ ਨਾ, ਇੱਕ ਕਾਗਜ਼ ਦੇ ਉੱਤੇ ਇੱਕ ਓੰਕਾਰ ਲਿਖ ਕੇ ਉਹਨੂੰ ਫੱਟੀ ਦੇ ਉੱਤੇ, ਚੌਂਕੀ ਦੇ ਉੱਤੇ ਰੱਖ ਦਿੱਤਾ ਗਿਆ। ਇੱਕ ਓੰਕਾਰ ਦੀਆਂ ਚਾਰ ਪ੍ਰਕਰਮਾਂ ਕੀਤੀਆਂ ਸਨ। ਚਾਰ ਪ੍ਰਕਰਮਾਂ ਉਹਨਾਂ ਨੇ ਕੀਤੀਆਂ ਤੇ ਉਹਨਾਂ ਦਾ ਵਿਆਹ ਸੰਪੂਰਨ ਹੋ ਗਿਆ। ਤੇ ਇਹ ਜਦੋਂ ਵਿਆਹ ਸੰਪੂਰਨ ਹੋ ਗਿਆ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਆਪਣੇ ਸਹੁਰੇ ਘਰ ਤੋਂ ਵਾਪਸ ਆ ਗਏ, ਸਹੁਰੇ ਘਰ ਤੋਂ ਜਦੋਂ ਵਾਪਸ ਆ ਗਏ, ਉਸ ਤੋਂ ਬਾਅਦ ਅੱਜ ਤੱਕ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਮਨਾਇਆ ਕਿਵੇਂ ਜਾਂਦਾ ਹੈ? ਸਭ ਤੋਂ ਪਹਿਲਾਂ ਜਿਹੜਾ ਵਿਆਹ ਹੈ ਨਾ ਜੀ, ਸਭ ਤੋਂ ਪਹਿਲਾਂ ਵਿਆਹ ਮਹਾਰਾਣੀ ਸੱਦਾ ਕੌਰ ਜੀ ਨੇ ਇਹ ਮਨਾਇਆ ਸੀ, ਮਹਾਰਾਣੀ ਸੱਦਾ ਕੌਰ ਜੀ। ਔਰ ਉਹਨਾਂ ਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤਰ ਨੇ ਮਹਾਰਾਜਾ ਸ਼ੇਰ ਸਿੰਘ ਜੀ, ਉਹਨਾਂ ਨੇ ਨਾਲ ਹੋ ਕੇ ਇਹ ਪਹਿਲੀ ਬਰਾਤ ਕੱਢੀ ਸੀ। ਪਹਿਲਾ ਵਿਆਹ ਇਹਨਾਂ ਨੇ ਮਨਾਇਆ ਸੀ ਬਟਾਲੇ ਦੇ ਅੰਦਰ। ਔਰ ਉਸ ਤੋਂ ਬਾਅਦ ਇਹ ਵਿਆਹ ਦੀ ਰੀਤ ਇਦਾਂ ਚੱਲਦੀ, ਵਿੱਚ ਬਹੁਤ ਇਤਿਹਾਸ ਹੈ, ਸਮਾਂ ਘੱਟ ਹੈ ਆਪਣੇ ਕੋਲ, ਆਪਾਂ ਵਿਚਾਰਦੇ ਜਾਈਏ। ਇਹ ਇਦਾਂ ਵਿਆਹ ਦੀ ਰੀਤ ਚੱਲ ਪਈ। ਇਸੇ ਅਸਥਾਨ ਦੇ ਉੱਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵੀ ਵਿਆਹਣ ਆਏ ਸਨ। ਉਹਨਾਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਦੀ ਕੰਧ ਦੇ ਦਰਸ਼ਨ ਕੀਤੇ। ਉਹਨਾਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਸਹੁਰਾ ਪਰਿਵਾਰ ਗੁਰਦੁਆਰਾ ਡੇਰਾ ਸਾਹਿਬ, ਮੈਂ ਇਹ ਗੱਲ ਬੇਨਤੀ ਭੁੱਲ ਗਿਆ, ਜਿੱਥੇ ਭਾਈ ਮੂਲ ਚੰਦ ਨੇ ਆਪਣਾ ਘਰ ਬਣਾਇਆ ਸੀ ਨਾ, ਉੱਥੇ ਅੱਜ ਕੱਲ੍ਹ ਗੁਰਦੁਆਰਾ ਡੇਰਾ ਸਾਹਿਬ ਹੈ ਜੀ। ਅੱਜ ਵੀ ਦੀਦਾਰ ਕਰਦੀਆਂ ਨੇ ਸੰਗਤਾਂ। ਰੋਹ ਵਿਚਾਰ। ਤੇ ਇਹਨਾਂ ਨੇ ਜਦੋਂ ਵਿਆਹ ਦੀ ਵਾਹਿਗੁਰੂ ਬਰਾਤ ਦੀ ਜੋ ਕਾਰਜ ਆਰੰਭ ਕੀਤੇ, ਆ ਚੱਲਦਾ ਰਿਹਾ ਕੰਮ ਔਰ ਸੰਗਤਾਂ ਨੇ ਉਵੇਂ ਹੀ ਚਲਾਇਆ। ਉਸ ਤੋਂ ਬਾਅਦ ਸਮਾਂ ਆਇਆ ਜੀ ਉੱਨੀ ਸੌ ਛੱਬੀ ਦਾ। ਉੱਨੀ ਸੌ ਛੱਬੀ ਦੇ ਅੰਦਰ ਹੋਇਆ ਕਿ ਉੱਨੀ ਸੌ ਛੱਬੀ ਦੇ ਅੰਦਰ ਨਾ ਜੀ ਬਰਾਤ ਪਹਿਲਾਂ ਆਉਂਦੀ ਹੁੰਦੀ ਸੀ ਵਾਹਿਗੁਰੂ ਅੰਮ੍ਰਿਤਸਰ ਸਾਹਿਬ ਤੋਂ। ਅੰਮ੍ਰਿਤਸਰ ਸਾਹਿਬ ਤੋਂ ਨਾ ਟ੍ਰੇਨ ਦੇ ਅੰਦਰ ਬਰਾਤ ਆਈ ਤੇ ਟ੍ਰੇਨ ਦੇ ਵਿੱਚੋਂ ਉਤਰ ਕੇ ਬਟਾਲੇ ਦੇ ਸਟੇਸ਼ਨ ਦੇ ਉੱਤੇ ਇੱਕ ਸਰਾਂ ਪੈਂਦੀ ਸੀ, ਉੱਥੇ ਤਿਆਰ ਬਰ ਤਿਆਰ ਹੋ ਕੇ ਸਾਰੀ ਸੰਗਤਾਂ ਨੇ ਪੰਜ ਪਿਆਰਿਆਂ ਦੀ ਅਗਵਾਈ ਦੇ ਅੰਦਰ ਨਗਰ ਕੀਰਤਨ ਦੇ ਰੂਪ ਦੇ ਅੰਦਰ ਬਟਾਲਾ ਸ਼ਹਿਰ ਦੀ ਪਰਿਕਰਮਾ ਕਰਨੀ ਸੀ। ਉਹ ਬਟਾਲਾ ਸ਼ਹਿਰ ਦੀ ਪਰਿਕਰਮਾ ਕਰਨ ਲੱਗੇ ਤੇ ਜਿਹੜੇ ਅੰਗਰੇਜ਼ੀ ਆਫੀਸਰ ਸੀ ਨਾ ਉਦੋਂ, ਕਿਉਂਕਿ ਅੰਗਰੇਜ਼ਾਂ ਦਾ ਰਾਜ ਹੈ, ਉਹਨਾਂ ਨੇ ਆ ਕੇ ਪੰਜ ਪਿਆਰਿਆਂ ਨੂੰ ਗ੍ਰਿਫਤਾਰ ਕਰ ਲਿਆ।
ਉਹਨਾਂ ਨੇ ਆ ਕੇ ਪੰਜ ਪਿਆਰਿਆਂ ਨੂੰ ਗ੍ਰਿਫਤਾਰ ਕਿਉਂ ਕੀਤਾ? ਉਹਨਾਂ ਨੇ ਆਦੇਸ਼ ਜਾਰੀ ਕੀਤੇ ਹੋਏ ਸਨ ਵੀ ਤੁਸੀਂ ਕਿਰਪਾਨਾਂ ਪਾ ਕੇ ਨਹੀਂ ਘੁੰਮ ਸਕਦੇ। ਤੇ ਉਹ ਕਹਿਣ ਲੱਗੇ ਵੀ ਆਪਾਂ ਤੇ ਕਿਹਾ ਤੁਸੀਂ ਕਿਰਪਾਨਾਂ ਨਹੀਂ ਪਾਉਣੀਆਂ ਤੇ ਤੁਸੀਂ ਨੰਗੀਆਂ ਕਿਰਪਾਨਾਂ ਹੱਥ ਦੇ ਵਿੱਚ ਲੈ ਕੇ ਤੁਰੇ ਫਿਰਦੇ ਹੋ। ਫਿਰ ਬੜੀ ਜੱਦੋ ਜਹਿਦ ਕੀਤੀ ਸਿੱਖਾਂ ਨੇ, ਆਖਿਆ, ਕਹਿੰਦੇ ਜਾਂ ਫਿਰ ਅੱਜ ਅਸੀਂ ਨਹੀਂ ਜਾਂ ਅੱਜ ਅੰਗਰੇਜ਼ੀ ਸਰਕਾਰ ਨਹੀਂ। ਕਹਿੰਦੇ ਆਜੋ ਫਿਰ ਸਾਹਮਣੇ ਵੇਖ ਲਾਂਗੇ ਜੋ ਹੋਊਗਾ। ਸਰਕਾਰ ਕੰਬ ਗਈ, ਉਹਨੂੰ ਪਤਾ ਵੀ ਇਹ ਸਾਨੂੰ ਮਾਰਨਗੇ ਬਹੁਤ, ਇਹ ਸਿੱਖ ਨੇ, ਬੜਾ ਭੰਨਣਗੇ ਸਾਨੂੰ। ਉਹ ਡਰ ਕੇ ਉਹਨਾਂ ਨੇ ਕੀ ਕੀਤਾ ਜੀ, ਪੰਜ ਪਿਆਰੇ ਸਾਹਿਬਾਨਾਂ ਨੂੰ ਰਿਹਾਅ ਕਰਤਾ। ਕਹਿੰਦੇ ਤੁਸੀਂ ਆਪਣਾ ਨਗਰ ਕੀਰਤਨ ਕੱਢ ਲਓ, ਜੋ ਕਰਨਾ ਸ਼ਾਮ ਨੂੰ ਕਾਰਵਾਈ ਪਾਵਾਂਗੇ। ਜਦੋਂ ਨਗਰ ਕੀਰਤਨ ਸਮਾਪਤ ਹੋ ਗਿਆ, ਗੁਰਦੁਆਰਾ ਡੇਰਾ ਸਾਹਿਬ ਸਮਾਪਤੀ ਹੋਈ, ਉਹਨਾਂ ਨੇ ਪੰਜ ਪਿਆਰਿਆਂ ਨੂੰ ਫੇਰ ਗ੍ਰਿਫਤਾਰ ਕਰਕੇ ਉਸੇ ਬਾਣੇ ਦੇ ਅੰਦਰ ਗੁਰਦਾਸਪੁਰ ਜੇਲ੍ਹ ਦੇ ਵਿੱਚ ਲੈ ਗਏ। ਗੁਰਦਾਸਪੁਰ ਜੇਲ੍ਹ ਦੇ ਵਿੱਚ ਜਦੋਂ ਲੈ ਗਏ ਤੇ ਫੇਰ ਸਿੱਖ ਸੰਗਤਾਂ ਨੇ ਬੜਾ ਰੋਹ ਪ੍ਰਗਟ ਕੀਤਾ। ਪੰਜ ਪਿਆਰੇ ਸਾਹਿਬਾਨਾਂ ਨੇ ਹੁਕਮ ਕਰ ਦਿੱਤਾ, ਕਿਸੇ ਨੇ ਕੋਈ ਗੱਲਬਾਤ ਨਹੀਂ ਕਰਨੀ, ਕਿਸੇ ਨੇ ਰੌਲਾ ਨਹੀਂ ਪਾਉਣਾ, ਇਹ ਇੱਥੇ ਹੀ ਸੰਘਰਸ਼ ਖਤਮ ਨਹੀਂ ਹੋਣਾ। ਅੱਜ ਤੁਸੀਂ ਸਾਨੂੰ ਛਡਾ ਕੇ ਲੈ ਜਾਓਗੇ ਤੇ ਮੁੜ ਕੇ ਕੱਲ੍ਹ ਨੂੰ ਫੇਰ ਇਹ ਸਾਡੇ ਨਾਲ ਵਧੀਕੀਆਂ ਕਰਨਗੇ, ਆਪਾਂ ਪੱਕਾ ਇਲਾਜ ਕਰਾਂਗੇ। ਪੱਕਾ ਇਲਾਜ ਕੀ ਹੋਇਆ? ਸਾਰਿਆਂ ਨੇ ਫੈਸਲੇ ਕੀਤੇ, ਮੀਟਿੰਗਾਂ ਬੈਠੀਆਂ ਔਰ ਇਹੋ ਜਿਹਾ ਫੈਸਲਾ ਕੀਤਾ, ਅੰਗਰੇਜ਼ੀ ਸਰਕਾਰ ਨੂੰ ਈਨ ਮੰਨਣੀ ਪਈ ਆ। ਉਹਨਾਂ ਨੇ ਆਪਣਾ ਫੈਸਲਾ ਵਾਪਸ ਲੈ ਲਿਆ, ਕਹਿੰਦੇ ਨਹੀਂ, ਤੁਸੀਂ ਆਪਣੀ ਕਿਰਪਾਨਾਂ ਪਾ ਕੇ ਘੁੰਮ ਸਕਦੇ ਹੋ। ਇਹ ਦੁਬਾਰਾ ਪਰਮਿਸ਼ਨ ਦਿੱਤੀ ਗਈ। ਰੋਹ ਵਿਚਾਰ ਅੱਗੇ ਚੱਲੀਏ। ਸੰਨ ਉੱਨੀ ਸੌ ਬਵੰਜਾ ਦੇ ਅੰਦਰ ਬਾਬਾ ਹਰਨਾਮ ਸਿੰਘ ਜੀ ਨੌਸ਼ਹਿਰੇ ਵਾਲੇ, ਇਹਨਾਂ ਨੇ ਫਿਰ ਇਸ ਅਸਥਾਨ ਦੀ ਜਿਹੜੀ ਹੈ ਨਾ, ਜਿਹੜਾ ਗੁਰਦੁਆਰਾ ਕੰਧ ਸਾਹਿਬ ਹੈ, ਇਹਦਾ ਫਿਰ ਨੀਂਹ ਪੱਥਰ ਰੱਖਿਆ, ਇਹਦਾ ਨੀਂਹ ਪੱਥਰ ਰੱਖਿਆ। ਫਿਰ ਉੱਨੀ ਸੌ ਅਠਾਨਵੇਂ ਦੇ ਅੰਦਰ ਜਾ ਕੇ ਜਿਹੜੇ ਬਾਬਾ ਸੇਵਾ ਸਿੰਘ ਜੀ ਨੇ ਖਡੂਰ ਸਾਹਿਬ ਵਾਲੇ, ਉਹਨਾਂ ਨੇ ਇਹ ਪੂਰਾ ਅਸਥਾਨ ਬਣਵਾਇਆ, ਉਹਨਾਂ ਨੇ ਇਹ ਪੂਰਾ ਅਸਥਾਨ ਬਣਵਾਇਆ। ਪਹਿਲਾਂ ਨਾ ਜੀ ਇਹ ਕੰਧ ਤੇਰਾਂ ਫੁੱਟ ਦੀ ਸੀ, ਅੱਜ ਛੋਟੀ ਪਤਾ ਕਿਉਂ ਲੱਗਦੀ ਹੈ? ਕਿਉਂਕਿ ਨਾ ਉਦੋਂ ਸੰਗਤਾਂ ਸ਼ਰਧਾ ਭਾਵਨਾ ਦੇ ਵਿੱਚ ਪੈ ਕੇ ਉਸ ਕੰਧ ਦੀ ਥੋੜ੍ਹੀ ਥੋੜ੍ਹੀ ਮਿੱਟੀ ਆਪਣੇ ਘਰ ਲੈ ਜਾਣ ਲੱਗ ਗਈਆਂ। ਉਹ ਮਿੱਟੀ ਲੈ ਜਾਣ ਲੱਗ ਗਈਆਂ ਤੇ ਸਿੱਖਾਂ ਨੇ ਸੋਚਿਆ ਵੀ ਜੇ ਇੱਦਾਂ ਲੈ ਜਾਈ ਗਏ ਤੇ ਕੰਧ ਤੇ ਖਤਮ ਹੋ ਜਾਣੀ ਹੈ, ਕੰਧ ਦੇ ਖਤਮ ਹੋ ਜਾਣੀ ਹੈ, ਇਸ ਕਰਕੇ ਪਾਬੰਦੀ ਲਾ ਦਿੱਤੀ ਗਈ। ਇਸ ਕਰਕੇ ਗੁਰੂ ਕੇ ਪਿਆਰਿਓ, ਫਿਰ ਜਦੋਂ ਇਹ ਅਸਥਾਨ ਬਣ ਗਿਆ, ਉਹ ਅਸਥਾਨ ਬਣਨ ਤੋਂ ਬਾਅਦ ਸੰਨ ਦੋ ਹਜ਼ਾਰ ਦੇ ਅੰਦਰ, ਸੰਨ ਦੋ ਹਜ਼ਾਰ ਦੇ ਅੰਦਰ ਨਾ ਜੀ ਇੱਕ ਸੁਲਤਾਨਪੁਰ ਲੋਧੀ ਦੇ ਅੰਦਰ ਇੱਕ ਸਿੱਖ ਬੂਟ ਹਾਊਸ ਹੈ, ਸਿੱਖ ਬੂਟ ਹਾਊਸ ਹੈ। ਉਹਨਾਂ ਨੇ ਆਪਣੇ ਪਰਿਵਾਰ ਵੱਲੋਂ ਸੁਲਤਾਨਪੁਰ ਲੋਧੀ ਤੋਂ ਬਰਾਤ ਕੱਢੀ, ਪੈਦਲ ਯਾਤਰਾ ਕੱਢੀ, ਬਰਾਤ ਕੱਢੀ ਤੇ ਉਹ ਬਰਾਤ ਲੈ ਕੇ ਪਹੁੰਚ ਗਏ। ਜਦੋਂ ਬਰਾਤ ਪਹੁੰਚ ਗਈ, ਉਹਨਾਂ ਨੇ ਬੜਾ ਸਵਾਗਤ ਕੀਤਾ, ਬੜਾ ਚਾਅ ਚੜ੍ਹਿਆ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਅੰਦਰ ਆ ਬਰਾਤਾਂ ਗੱਡੀਆਂ ਗੁੱਡੀਆਂ ਦੇ ਵਿੱਚ ਜਾਣ ਲੱਗ ਪਈਆਂ। ਆਹ ਸਾਰਾ ਕੁਝ ਇਦਾਂ ਹੀ ਚੱਲਦਾ ਰਿਹਾ ਔਰ ਅੱਜ ਤੱਕ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀ ਬਰਾਤ ਇੱਕ ਸੁਲਤਾਨਪੁਰ ਲੋਧੀ ਤੋਂ ਆਉਂਦੀ ਹੈ ਜੀ, ਔਰ ਇੱਕ ਬਰਾਤ ਜਿਹੜੀ ਆ ਉਹਨਾਂ ਦੀ ਉਹ ਅੰਮ੍ਰਿਤਸਰ ਸਾਹਿਬ ਤੋਂ ਆਉਂਦੀ ਹੈ। ਮੈਂ ਇੱਕ ਬੇਨਤੀ ਵਿੱਚ ਛੋਟੀ ਜਿਹੀ ਭੁੱਲ ਗਿਆ ਜੀ, ਇਹਨਾਂ ਦੇ ਅੰਦਰ ਨਾ ਜਿਹੜੀ ਇਹ ਕੰਧ ਸਾਹਿਬ ਜੀ ਦੀ ਜਿਹੜੀ ਉਹ ਰਖਵਾਲੀ ਕੀਤੀ ਸੀ, ਉਹਨਾਂ ਦੇ ਵਿੱਚ ਨਾ ਦੋ ਪਿਆਰਿਆਂ ਦਾ ਨਾਮ ਆਉਂਦਾ ਹੈ।
ਉਹਨਾਂ ਪਿਆਰਿਆਂ ਦਾ ਨਾਮ ਆਉਂਦਾ ਇੱਕ ਭਾਈ ਸੁਰਤਾ ਸਿੰਘ ਜੀ, ਜਿਹੜੇ ਸੰਤਾਲੀ ਦੀ ਵੰਡ ਤੋਂ ਬਾਅਦ ਇੱਥੇ ਆਏ ਸਨ। ਸੰਤਾਲੀ ਦੀ ਵੰਡ ਤੋਂ ਬਾਅਦ ਇੱਥੇ ਆਏ ਸਨ। ਉਹਨਾਂ ਨੇ ਇਹਦੀ ਸਾਂਭ ਸੰਭਾਲ ਕੀਤੀ। ਵਿੱਚ ਕੁਝ ਇਤਿਹਾਸ ਹੋਰ ਵੀ ਰਹਿ ਗਿਆ ਆ, ਜਿਨ੍ਹਾਂ ਦੇ ਅੰਦਰ ਇੱਕ ਬੀਬੀ ਯਮੁਨਾ ਦੇਵੀ ਜੀ ਆ, ਜਿਨੇ ਇਸ ਕੰਧ ਦੀ ਪੂਰੀ ਸਾਂਭ ਸੰਭਾਲ ਕੀਤੀ ਹੈ, ਪੂਰੀ ਸਾਂਭ ਸੰਭਾਲ ਕੀਤੀ ਹੈ। ਭਾਈ ਅੱਜ ਤੱਕ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦਾ ਜਿਹੜਾ ਵਿਆਹ ਆ, ਬੜੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ, ਬੜੇ ਚਾਵਾਂ ਦੇ ਨਾਲ ਸਤਿਗੁਰੂ ਜੀ ਦੇ ਇਹਨਾਂ ਪੁਰਬਾਂ ਨੂੰ ਮਨਾਇਆ ਜਾਂਦਾ ਹੈ। ਔਰ ਆਪਾਂ ਵੀ ਸਤਿਗੁਰੂ ਜੀ ਦੇ ਬਚਨਾਂ ਦੇ ਉੱਤੇ ਪਹਿਰੇ ਦਿੰਦੇ ਰਹੀਏ। ਸਤਿਗੁਰੂ ਸਾਹਿਬ ਕਿਰਪਾ ਕਰਨ, ਆਪਾਂ ਇਸੇ ਤਰ੍ਹਾਂ ਸੰਗਤ ਦੇ ਵਿੱਚ ਜੁੜ ਕੇ ਸਤਿਗੁਰੂ ਜੀ ਦਾ ਪਿਆਰ ਪ੍ਰਾਪਤ ਕਰਦੇ ਰਹੀਏ। ਆਪ ਸਮੂਹ ਸਾਧ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਪਾਓ ਫਤਿਹ ਨਾਲ ਸਾਂਝ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ।